ਜੀ, ਧਾਲੀਵਾਲ ਸਾਹਿਬ ਦੇ ਜਿਹੜੀ ਇਹ ਮੀਟਿੰਗਾਂ ਚੱਲ ਰਹੀਆਂ ਨੇ, ਮਾਨਯੋਗ ਇੱਥੋਂ ਦੇ ਜਿਹੜੇ ਐਮਐਲਏ ਸਾਹਿਬ ਹਨ, ਜਿਹੜੇ ਤੁਸੀਂ ਦੇਖਿਆ ਹੋਏਗਾ ਕਿ ਪੂਰੇ ਉਹਦਾ ਕਿਤੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਦੇ ਕੇ ਆਪਾਂ ਜਿਤਾਇਆ ਸੀ ਉਹਨਾਂ ਨੂੰ। ਔਰ ਹੁਣ ਵੀ ਇੱਕ ਜੁਝਾਰੂ ਜਿਹੜਾ ਸਾਡੇ ਐਮਪੀ ਦੇ ਕੈਂਡੀਡੇਟ ਨੇ ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਨੂੰ ਅਸੀਂ ਆਪਣੇ ਹਲਕੇ ਦੇ ਵਿੱਚ ਆਪਣੇ ਐਮਐਲਏ ਸਾਹਿਬ ਜੀ ਦਾ ਹੋਰ ਅੱਗੇ ਨਾਲੋਂ ਵੱਧ ਲੀਡ ਦੇ ਕੇ ਅਸੀਂ ਆਪਣੇ ਵੈਸਟ ਇਲਾਕੇ ਦੀ ਤੇ ਆਪਣੇ ਐਮਐਲਏ ਸਾਹਿਬ ਦੀ ਉਹਦਾ ਕਿਤੇ ਸ਼ਾਨ ਵਧਾਵਾਂਗੇ ਔਰ ਵੱਧ ਤੋਂ ਵੱਧ ਲੀਡ ਦੇ ਕੇ ਇੱਥੋਂ ਨ- ਜਿੱਤ ਦਵਾਵਾਂਗੇ। ਮੈਂ ਤੇ ਪਹਿਲਾਂ ਹੀ ਕਹਿੰਦਾ ਕਿ ਉਹਦਾ ਕਿਤੇ ਹੈ, ਮੈਂ ਪਾਰਟੀ ਦਾ ਇੱਕ ਛੋਟਾ ਜਿਹਾ ਵਲੰਟੀਅਰ ਹਾਂ। ਜਿੱਥੇ ਮੇਰੀ ਪਾਰਟੀ ਡਿਊਟੀ ਲਗਾਉਂਦੀ ਹੈ, ਮੈਂ ਉੱਥੇ ਜਾਂਦਾ ਸਰ। ਉਹਦਾ ਕਿਤੇ ਹੁਣ ਜੇ ਮੇਰਾ ਮਜੀਠਾ ਹਲਕੇ ਦੇ ਵਿੱਚ ਪ੍ਰਭਾਰੀ ਲਗਾਇਆ, ਮੈਂ ਉੱਥੇ ਡਿਊਟੀ ਕਰ ਰਿਹਾ, ਸਵੇਰ ਤੋਂ ਸ਼ਾਮ ਕਰ ਰਿਹਾ ਮੈਂ ਡਿਊਟੀ। ਮੈਂ ਸਵੇਰ ਤੋਂ ਉੱਥੇ ਹੀ ਸੀਗਾ, ਸੌ ਤੋਂ ਉੱਪਰ ਅੱਜ ਮੈਂ ਘਰ ਡੋਰ ਟੂ ਡੋਰ ਕਰਕੇ ਹੁਣੇ ਹੀ ਆ ਰਿਹਾ ਇੱਥੋਂ ਜਸਟ ਇੱਥੋਂ, ਤੇ ਇੱਥੇ ਧਾਲੀਵਾਲ ਸਾਹਿਬ ਦੀ ਮੀਟਿੰਗ ਕਰ ਰਿਹਾ ਕਿਉਂਕਿ ਇਹ ਵੈਸਟ ਇਲਾਕੇ ਦੇ ਵਿੱਚ ਹੈਗੀ ਹੈ। ਸਾਡੇ ਮਾਨਯੋਗ ਐਮਐਲਏ ਸਾਹਿਬਾਨ ਨੇ ਇਹ ਮੀਟਿੰਗ ਕਾਲ ਕੀਤੀ ਹੈ। ਅਸੀਂ ਵੱਧ ਚੜ੍ਹ ਕੇ ਇੱਥੇ ਇਹ ਵੱਧ ਤੋਂ ਵੱਧ ਇੱਥੋਂ ਵੀ ਟਿਕਟ ਅ, ਸੀਟਾਂ ਉਹਦੀ ਵੋਟਾਂ ਨਾਲ ਜਿਤਾਉਣਾ ਹੈ ਤੇ ਅਸੀਂ ਆਪਣੇ ਪੂਰੇ ਪੰਜਾਬ ਦੇ ਵਿੱਚੋਂ ਨੰਬਰ ਇੱਕ ਅੰਮ੍ਰਿਤਸਰ ਨੂੰ ਲੈ ਕੇ ਆਉਣਾ ਹੈ। ਔਰ ਨੰਬਰ ਇੱਕ ਅੰਮ੍ਰਿਤਸਰ ਤਦ ਹੀ ਆਏਗਾ ਜੇ ਸਾਡਾ ਵੈਸਟ ਇਲਾਕਾ ਨੰਬਰ ਇੱਕ ਤੇ ਹੋਏਗਾ। ਸਾਡੇ ਐਮਐਲਏ ਸਾਹਿਬ ਹਨ, ਅੱਜ ਇੰਨੀ ਈਜੀ ਅਪਰੋਚ ਹੈ ਉਹਨਾਂ ਕੋਲੋਂ, ਉਹਨਾਂ ਨੇ ਇੰਨੇ ਕੰਮ ਕੀਤੇ ਹੈ ਕਿ ਅਸੀਂ ਖੁੱਲ੍ਹ ਕੇ ਕਹਿ ਸਕਦੇ ਹਾਂ ਕਿ ਜੋ ਸਾਡੇ ਸਰਕਾਰ ਨੇ, ਜੋ ਸਾਡੇ ਐਮਐਲਏ ਸਾਹਿਬ ਨੇ ਅੱਜ ਤੱਕ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਤੁਸੀਂ ਸਾਨੂੰ ਵੋਟ ਪਾਓ। ਜੇ ਕੰਮ ਨਹੀਂ ਹੋਏ ਤਾਂ ਨਾ ਵੋਟ ਪਾਓ। Thanks sir.
Amritsar ਦੇ ਵਿੱਚ ਈਸਟ ਕੌਂਸਟੀਚੁਐਂਸੀ ਵੱਲੋਂ ਮੈਡਮ ਜੀਵਨਜੋਤ ਕੌਰ ਜੀ ਜਿਹੜੇ ਐਮਐਲਏ, ਉਹਨਾਂ ਦੀ ਅਗਵਾਈ ਦੇ ਹੇਠ ਜਿਹੜੀ ਹੈ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਜੋ ਮੈਂਬਰ ਪਾਰਲੀਮੈਂਟ ਲਈ ਅੰਮ੍ਰਿਤਸਰ ਤੋਂ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਇਹ ਮੀਟਿੰਗ ਨਹੀਂ, ਬੜੀ ਵੱਡੀ ਰੈਲੀ ਹੋਈ ਹੈ, ਜਿਹਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਮੈਡਮ ਜੀਵਨਜੋਤ ਕੌਰ ਜੀ ਦਿਨ ਰਾਤ ਇੱਕ ਕਰਕੇ ਜਿਹੜੀ ਇਹ ਪਾਰਲੀਮੈਂਟ ਦੀ ਸੀਟ ਜਿੱਤਣ ਲਈ ਉਪਰਾਲੇ ਕਰ ਰਹੇ ਨੇ। ਲੋਕਾਂ ਦਾ ਉਤਸ਼ਾਹ ਦੇਖਦੇ ਹੋਏ ਲੱਗਦਾ ਹੈ ਕਿ ਧਾਲੀਵਾਲ ਸਾਹਿਬ ਜਿਹੜੀ ਇਹ ਸੀਟ ਜਿਹੜੀ ਅੰਮ੍ਰਿਤਸਰ ਦੀ ਏ, ਲੱਖਾਂ ਵੋਟਾਂ ਤੋਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ ਔਰ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਸਰ ਤੋਂ ਜਿਹੜੀ ਆਵਾਜ਼ ਬੁਲੰਦ ਕਰਨਗੇ ਔਰ ਅੰਮ੍ਰਿਤਸਰ ਦੇ ਲਈ ਤਰੱਕੀ ਲਈ ਬਹੁਤ ਸਾਰਾ ਜਿਹੜਾ ਸਾਨੂੰ ਇਹਨਾਂ ਦੇ ਉਮੀਦਾਂ ਨੇ ਕਿ ਜੁਝਾਰੂ ਲੀਡਰ ਨੇ, ਕਿਉਂਕਿ ਮੰਤਰੀ ਹੁੰਦਿਆਂ ਹੋਇਆਂ ਵੀ ਇਹਨਾਂ ਨੇ ਪੰਜਾਬ ਲਈ ਔਰ ਖਾਸ ਕਰਕੇ ਇਹਨਾਂ ਇਲਾਕਿਆਂ ਮਾਝੇ ਦੇ ਇਲਾਕੇ 'ਚ ਬਹੁਤ ਕੰਮ ਕੀਤੇ ਨੇ। ਸਾਨੂੰ ਇਹਨਾਂ ਤੇ ਬਹੁਤ ਸਾਰੀਆਂ ਉਮੀਦਾਂ ਨੇ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਅੰਮ੍ਰਿਤਸਰ ਦੀ ਆਵਾਜ਼ ਬਣਨਗੇ ਔਰ ਅੰਮ੍ਰਿਤਸਰ ਦੀ ਤਰੱਕੀ ਲਈ ਬੁਲੰਦੀਆਂ ਤੇ ਖੜਨ ਲਈ ਬਹੁਤ ਜ਼ੋਰ ਲਾਉਣਗੇ।
ਮੈਂ ਰਮਨ ਕੁਮਾਰ, ਵਾਰਡ ਨੰਬਰ ਚੌਂਹਠ ਤੋਂ ਰੌਕ ਹੋਟਲ ਦੇ ਵਿੱਚ ਇੱਕ ਮੀਟਿੰਗ 'ਚ ਆਏ ਸੀ, ਜਿਹੜੀ ਇਹ ਮੀਟਿੰਗ ਆਮ ਆਦਮੀ ਪਾਰਟੀ ਦੇ ਵਾਸਤੇ ਸਾਨੂੰ ਵਲੰਟੀਅਰਸ ਨੂੰ ਬੁਲਾਇਆ ਗਿਆ ਸੀ। ਇਹ ਮੀਟਿੰਗ ਨਹੀਂ, ਇਹ ਇੱਕ ਮਤਲਬ ਰੈਲੀ ਦਾ ਰੂਪ ਧਾਰਨ ਕਰ ਗਈ।
ਧਾਰੀਵਾਲ ਸਾਹਿਬ ਨੂੰ ਸਾਡੇ ਆਮ ਆਦਮੀ ਪਾਰਟੀ ਨੇ ਪਾਰਲੀਮੈਂਟ ਵਾਸਤੇ ਟਿਕਟ ਦਿੱਤੀ ਹੈ। ਇਹ ਇੱਕ ਛੋਟੇ ਕਿਸਾਨਾਂ ਚੋਂ ਸੀਗੇ, ਬੇਹੱਦ ਇਮਾਨਦਾਰ ਵਿਅਕਤੀ ਨੇ। ਇਹਨ ਇਹ ਇਹ ਅਗਰ ਚੁਣ ਕੇ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਜਾਂਦੇ ਨੇ ਤੇ ਸਾਡੇ ਛੋਟੇ ਲੋਕਾਂ ਨੂੰ, ਛੋਟੇ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਉਹਦਾ ਬੈਨੀਫਿਟ ਮਿਲੇਗਾ। ਜਿਹੜਾ ਕੰਮ ਸੱਤਰ ਸਾਲ ਦੇ ਵਿੱਚ ਲੋਕਾਂ ਨੇ ਵਾਅਦੇ ਹੀ ਕੀਤੇ ਸੀ, ਜਿਹੜਾ ਕਿ ਪੂਰਾ ਨਹੀਂ ਕਰਦੇ ਸੀਗੇ, ਸਾਡੀ ਸਰਕਾਰ ਨੇ ਦੋ ਸਾਲਾਂ 'ਚ ਜਿਵੇਂ ਆਮ ਆਦਮੀ ਮੁਹੱਲਾ ਕਲੀਨਿਕ, ਐਮੀਨੈਂਸ ਸਕੂਲ, ਖੇਡਾਂ ਦੇ ਉੱਤੇ, ਔਰ ਇੱਕ ਵਾਅਦਾ ਜਿਹੜਾ ਰਹਿ ਗਿਆ ਔਰਤਾਂ ਦਾ ਜਿਹੜਾ ਹਜ਼ਾਰ ਰੁਪਏ ਦਾ, ਉਹ ਵੀ ਬੜੀ ਜਲਦੀ ਸਾਡੀ ਮਾਨ ਸਰਕਾਰ ਪੂਰਾ ਕਰਨ ਜਾ ਰਹੀ ਹੈ। ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਅੰਮ੍ਰਿਤਸਰ ਦੀ ਜਨਤਾ ਨੂੰ ਅਪੀਲ ਕਰਦਾ ਵਾਂ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਦੇ ਨਾਲ ਧਾਰੀਵਾਲ ਸਾਹਿਬ ਨੂੰ ਜਿਤਾ ਕੇ ਸੈਂਟਰ 'ਚ ਭੇਜਣ, ਤਾਂ ਕਿ ਉਹ ਸਾਡੇ ਛੋਟੇ ਲੋਕਾਂ ਦੀ, ਗਰੀਬ ਲੋਕਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਆਵਾਜ਼ ਸੰਸਦ ਦੇ ਵਿੱਚ ਬੈਠ ਕੇ ਜਾ ਕੇ ਉੱਥੇ ਆਵਾਜ਼ ਉਠਾਉਣ। ਜੈ ਭੀਮ, ਜੈ ਭਾਰਤ।
ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਓ, ਵਰਨਾ ਵੋਟ ਨਾ ਪਾਓ। ਹੈ ਕਿ ਨਹੀਂ ਹਿੰਮਤ ਕਹਿਣ? ਇਹਨਾਂ ਦੀ ਹਿੰਮਤ ਆ ਗਈ ਹੈ ਇਹ ਕਹਿਣ ਕਰੋ ਨਹੀਂ। ਇਹ ਪੋਲੀਟੀਕਲ ਬੰਦੇ ਦੀ ਹਿੰਮਤ ਤੋਂ ਕਰੇ ਕਿ ਮੈਂ ਕੰਮ ਨਹੀਂ ਕੀਤਾ ਤਾਂ ਵੋਟ ਨਾ ਪਾਇਓ। ਸਰ, ਮੈਂ ਅਜਨਾਲਾ ਦੇ ਲੋਕਾਂ ਨੂੰ ਕਿਹਾ ਕਿ ਜੇ ਕੰਮ ਨਹੀਂ ਹੋਇਆ ਤਾਂ ਮੈਨੂੰ ਵੋਟ ਨਹੀਂ ਪਾਉਣੀ, ਭਾਵੇਂ ਜੋ ਮਰਜ਼ੀ ਹੋ ਜਾਏ। ਮੈਂ ਫਿਰ ਦੇਖਾਂਗਾ ਕਿ ਮੇਰੇ ਤੋਂ ਕਿੰਨੇ ਗਲਤੀ ਹੋਈ।